ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਮੂਸਾ ਪਿੰਡ ਗਈ ਅਫਸਾਨਾ ਖਾਨ ਨੂੰ ਪਾ ਦਿੱਤੀ ਮਾਤਾ Charan Kaur ਨੇ ਝਾੜ। ਜਦੋਂ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨਿੱਕੇ ਸਿੱਧੂ ਨੂੰ ਲਾਡ ਕਰਨ ਦੇ ਲਈ ਆਈ, ਉਸ ਦੀ ਭੂਆ ਅਫਸਾਨਾ ਖਾਨ ਨੇ, ਜੋ ਕਿ ਸਿੱਧੂ ਮੂਸੇਵਾਲੇ ਦੀ ਧਰਮ ਭੈਣ ਬਣੀ ਹੋਈ ਸੀ, ਸਿੱਧੂ ਮੂਸੇਵਾਲੇ ਨੂੰ ਕਈ ਮੌਕਿਆਂ ਤੇ ਰੱਖੜੀਆਂ ਬੰਨ੍ਹੀਆਂ ਹਨ। ਸਿੱਧੂ ਦੇ ਨਾਲ ਉਸ ਦੀ ਚੰਗੀ ਬਣਦੀ ਸੀ ਅਤੇ ਕਈ ਕਈ ਮੌਕਿਆਂ ਤੇ ਸਿੱਧੂ ਮੂਸੇਵਾਲੇ ਦੀ ਸਪੋਰਟ ਕੀਤੀ। ਲੇਕਿਨ ਬੰਦੇ ਦੇ ਜਾਣ ਤੋਂ ਬਾਅਦ ਬੰਦੇ ਦੇ ਚਾਹਣ ਵਾਲੇ ਬਦਲ ਜਾਂਦੇ ਹਨ। ਉਸ ਤੋਂ ਬਾਅਦ ਅਫਸਾਨਾ ਖਾਨ ਨੇ ਬਹੁਤ ਘੱਟ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਚੱਕਰ ਪਾਏ। ਇਸ ਤੋਂ ਸ਼ਾਇਦ ਜਿਹੜੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਹਨ, ਉਹ ਵੀ ਖਫਾ ਸਨ ਅਤੇ ਇਹੋ ਜਿਹੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਹਨ। ਅੱਜ ਦੋਸਤੋ ਐਸੇ ਹੀ ਬਾਰੇ ਆਪਾਂ ਗੱਲ ਕਰ ਰਹੇ ਹਾਂ। ਜੇਕਰ ਚੈਨਲ ਤੇ ਤੁਸੀਂ ਨਵੇਂ ਹੋ, ਸਾਡੇ ਚੈਨਲ Sach te soch ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਸਿੱਧੂ ਮੂਸੇਵਾਲੇ ਨੂੰ ਗਏ ਲੰਬਾ ਸਮਾਂ ਹੋ ਚੁੱਕਿਆ ਹੈ। ਸ਼ਾਇਦ ਇਨਸਾਫ ਦੀ ਮੰਗ ਕਰਦਿਆਂ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦਾ ਸਾਰਾ ਜ਼ੋਰ ਮੁੱਕ ਚੁੱਕਿਆ ਹੈ, ਸਭ ਕੁਝ ਖਤਮ ਹੋ ਚੁੱਕਿਆ ਹੈ, ਲੇਕਿਨ ਹਜੇ ਤੱਕ ਇਨਸਾਫ ਦਾ ਕੋਈ ਨਾਮ ਨਹੀਂ ਹੈ। ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਜਗ੍ਹਾ ਜਗ੍ਹਾ ਸਿੱਧੂ ਦੇ ਜਿਹੜੇ ਪੁਰਾਣੇ ਦੋਸਤ ਹਨ ਉਹਨਾਂ ਤੋਂ ਬਚਦੇ ਵੀ ਨਜ਼ਰ ਆਉਂਦੇ ਹਨ, ਕਿਉਂਕਿ ਉਹਨਾਂ ਦਾ ਮੰਨਣਾ ਹੈ, ਕਈ ਵਾਰ ਉਹਨਾਂ ਨੇ ਬਿਆਨ ਦਿੱਤਾ ਹੈ, ਜੋ ਸਿੱਧੂ ਮੂਸੇਵਾਲੇ ਦੇ ਪੁਰਾਣੇ ਦੋਸਤ ਹਨ, ਜੋ ਉਸਦੇ ਯਾਰ ਬੇਲੀ ਹਨ, ਉਹੀ ਉਹਨਾਂ ਦੇ ਸਭ ਤੋਂ ਵੱਡੇ ਦੁਸ਼ਮਣ ਬਣੇ ਹਨ। ਦੋਸਤੋ ਇਹੋ ਜਿਹੇ ਬਿਆਨ ਅਫਸਾਨਾ ਖਾਨ ਬਾਰੇ ਵੀ ਉਹਨਾਂ ਦੇ ਸਾਹਮਣੇ ਆ ਰਹੇ ਹਨ, ਜਿਨ੍ਹਾਂ ਦੇ ਵਿਚਕਾਰ ਸ਼ਾਇਦ ਉਹਨਾਂ ਵੱਲੋਂ ਕਿਹਾ ਗਿਆ ਹੈ ਵੀ ਅਫਸਾਨਾ ਖਾਨ ਜਿਹੜੀ ਹੈ ਉਹ ਪਹਿਲਾਂ ਤਾਂ ਕਦੇ ਵੀ ਹਵੇਲੀ ਦੇ ਵਿੱਚ ਨਹੀਂ ਆਈ, ਅੱਜ ਇੰਨੇ ਲੰਬੇ ਸਮੇਂ ਬਾਅਦ ਆਈ ਹੈ। ਦਰਅਸਲ ਅਫਸਾਨਾ ਖਾਨ ਛੋਟੇ ਸਿੱਧੂ ਨੂੰ ਮਿਲਣ ਵਾਸਤੇ ਆਈ ਸੀ ਅਤੇ ਨਾਲ ਕੁਝ ਛੋਟੇ ਸਿੱਧੂ ਵਾਸਤੇ ਵਧੀਆ ਮਿਠਾਈਆਂ, ਕੁਝ ਖਿਡੌਣੇ ਲੈ ਕੇ ਆਈ, ਕੁਝ ਵਧੀਆ ਸੋਹਣੇ ਮਹਿੰਗੇ ਕੱਪੜੇ ਲੈ ਕੇ ਆਈ, ਕਿਉਂਕਿ ਉਹ ਬੱਚੇ ਦੀ ਭੂਆ ਹੈ। ਸਿੱਧੂ ਮੂਸੇਵਾਲੇ ਦੀ ਸਕੀ ਭੈਣਾਂ ਤੋਂ ਵੱਧ ਉਸ ਦੀ ਧਰਮ ਭੈਣ ਬਣੀ ਹੋਈ ਸੀ। ਅਫਸਾਨਾ ਖਾਨ ਵਿਵਾਦਾਂ ਦੇ ਘੇਰੇ ਦੇ ਵਿੱਚ ਵੀ ਸੀ, ਕਿਉਂਕਿ ਪਿਛਲੇ ਦਿਨੀ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇੱਕ ਗਾਣੇ ਨੂੰ ਲੈ ਕੇ ਇੱਕ ਪ੍ਰੋਡਿਊਸਰ ਦੇ ਨਾਲ ਵਿਵਾਦ ਕੀਤਾ ਤਾਂ ਅਫਸਾਨਾ ਖਾਨ ਨੂੰ ਚਾਹੀਦਾ ਸੀ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਖੜ ਜਾਵੇ, ਲੇਕਿਨ ਇਹੋ ਜਿਹਾ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਦਰਅਸਲ ਅਫਸਾਨਾ ਖਾਨ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਬਿਲਕੁਲ ਉਲਟ ਉਹ ਜਿਹੜਾ ਪ੍ਰੋਡਿਊਸਰ ਸੀ ਉਸ ਦੇ ਹੱਕ ਦੇ ਵਿੱਚ ਖੜ ਗਈ ਵੀ ਸਿੱਧੂ ਦਾ ਜੋ ਗਾਣਾ ਹੈ ਉਹ ਆਪੇ ਰਿਲੀਜ਼ ਕਰ ਸਕਦਾ ਹੈ ਅਤੇ ਇਸ ਦੇ ਵਿੱਚ ਸਿੱਧੂ ਦੇ ਪਿਤਾ ਦਾ ਕੋਈ ਹੱਕ ਨਹੀਂ ਹੈ। ਸ਼ਾਇਦ ਐਸੇ ਗੱਲ ਦੀ ਨਾਰਾਜ਼ਗੀ ਸੀ ਜੋ ਕਿ ਹਵੇਲੀ ਦੇ ਵਿੱਚ ਬੰਦ ਕਮਰੇ ਜ਼ਾਹਰ ਹੋ ਗਈ, ਲੇਕਿਨ ਇਸ ਦੀਆਂ ਗੱਲਾਂ ਜਿਹੜੀਆਂ ਹਨ ਉਹ ਕੰਨੋਂ ਕੰਨ ਕਈ ਸੋਸ਼ਲ ਮੀਡੀਆ ਤੇ ਕਈ ਯੂਟਿਊਬਰ ਇਸ ਖਬਰ ਨੂੰ ਪਾ ਰਹੇ ਹਨ ਅਤੇ ਇਸ ਤਰ੍ਹਾਂ ਦੇ ਦਾਅਵੇ ਕਰ ਰਹੇ ਹਨ ਵੀ ਸਿੱਧੂ ਮੂਸੇਵਾਲੇ ਦੀ ਜਿਹੜੀ ਧਰਮ ਭੈਣ ਹੈ ਅਫਸਾਨਾ ਖਾਨ, ਉਸ ਦੇ ਬਾਰੇ ਮਾਤਾ Charan Kaur ਨੇ ਕੁਝ ਮੰਦਾ ਚੰਗਾ ਬੋਲ ਦਿੱਤਾ ਹੈ। ਹਵੇਲੀ ਦੇ ਬੰਦ ਕਮਰਿਆਂ ਦੇ ਵਿੱਚ ਕੀ ਗੱਲਬਾਤ ਹੋਈ ਇਸ ਦਾ ਤਾਂ ਆਪਾਂ ਨੂੰ ਅੰਦਾਜ਼ਾ ਨਹੀਂ ਹੈ, ਲੇਕਿਨ ਜੋ ਚਾਰੋਂ ਪਾਸੇ ਖੁੱਲੇ ਕਮਰਿਆਂ ਦੇ ਵਿੱਚ ਸੋਸ਼ਲ ਮੀਡੀਆ ਤੇ ਜਿਸ ਨੂੰ ਹਰ ਕੋਈ ਦੇਖ ਸਕਦਾ ਹੈ, ਹਰ ਕੋਈ ਪੜ੍ਹ ਸਕਦਾ ਹੈ, ਉਸ ਦੇ ਉੱਪਰ ਜੋ ਹੋਇਆ ਸੀ ਉਹ ਆਪਾਂ ਤੁਹਾਨੂੰ ਦੱਸ ਦਿੱਤਾ ਵੀ ਪਿਛਲੇ ਦਿਨੀ ਅਫਸਾਨਾ ਖਾਨ ਨਾਲ ਸ਼ਾਇਦ ਛੋਟੀ ਮੋਟੀ ਜਾਂ ਕਹਿ ਲਓ ਵੱਡੀ ਜਿਹੜੀ ਹੈ ਉਹ ਤਕਰਾਰ ਨਜ਼ਰ ਆ ਰਹੀ ਸੀ, ਲੇਕਿਨ ਮਾਤਾ ਚਰਨ ਕੌਰ ਦਾ ਇਸ ਤਰ੍ਹਾਂ ਦਾ ਕੋਈ ਵੀ ਬਿਆਨ ਅਧਿਕਾਰਕ ਉਹਨਾਂ ਦੇ ਨਾ ਤਾਂ ਇੰਸਟਾਗ੍ਰਾਮ ਤੇ, ਨਾ ਟਵਿੱਟਰ ਤੇ ਅਤੇ ਨਾ ਹੀ ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਵੀਡੀਓ ਆਈ ਹੈ। ਹਾਂ, ਕਈ ਯੂਟਿਊਬਰ ਜਿਹੜੇ ਹਨ ਉਹ ਅੰਦਾਜ਼ੇ ਲਗਾ ਰਹੇ ਹਨ ਵੀ ਇਸ ਤਰ੍ਹਾਂ ਦੀ ਗੱਲਬਾਤ ਅੰਦਰ ਹੋਈ ਹੋਵੇਗੀ। ਸਾਡਾ ਚੈਨਲ ਇਸ ਖਬਰ ਦੀ ਕੋਈ ਵੀ ਪੁਸ਼ਟੀ ਨਹੀਂ ਕਰਦਾ। ਬਾਕੀ ਤੁਹਾਨੂੰ ਸਲਾਹ ਹੈ, ਤੁਸੀਂ ਇਸ ਬਾਰੇ ਨਿਊਜ਼ ਦੇ ਵਿੱਚ ਚੱਲ ਰਹੇ ਜੋ ਸਬੂਤ ਯੂਟਿਊਬਰ ਪੇਸ਼ ਕਰ ਰਹੇ ਹਨ ਉਹਨਾਂ ਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਤੁਹਾਨੂੰ ਕੀ ਲੱਗਦਾ ਹੈ ਕਿ ਅਫਸਾਨਾ ਖਾਨ ਅਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿਚਕਾਰ ਜੋ ਤਕਰਾਰ ਚੱਲ ਰਹੀ ਹੈ ਉਸ ਦਾ ਕਿਵੇਂ ਹੱਲ ਨਿਕਲੇਗਾ, ਜਾਂ ਫਿਰ ਇਸ ਤੋਂ ਵੱਧ ਕੇ ਇਹ ਤਕਰਾਰ ਜਿਹੜੀ ਹੈ ਹੋਰ ਵਧਣ ਵਾਲੀ ਹੈ, ਇਹ ਵੀ ਦੱਸਣਾ ਜੀ। ਦੋਸਤੋ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ।